ਕਿਸਾਨ ਆਗੂ ਨਾ ਸੋਚ ਲਿਆ ਜੇ ਕਿਤੇ ਕਿਸੇ ਭੁਲੇਖੇ 'ਚ ਰਹਿਣ, ਕਿਸੇ ਦੇ ਵਹਿਮ ਹੋਏ ਨਾ ਪ੍ਰਸ਼ਾਸਨ ਵਾਲਿਆਂ ਨੂੰ ਵੀ ਅਸੀਂ ਇੱਥੇ ਧਰਨਾ ਚੁਕਾ ਦਿਆਂਗੇ। ਇਹ ਸਾਡੇ ਤੋਂ ਬਸਤਾੜੇ ਨਹੀਂ ਸਨ ਧਰਨਾ ਚੁਕਾ ਚੱਲੇ, ਚਾਰ ਵਾਰੀ ਲਾਠੀ ਚਾਰਜ ਕਰਾ ਲਿਆ ਸੀ ਇਹਨਾਂ। ਇਹ ਪ੍ਰਸ਼ਾਸਨ ਉਹੀ ਹੈ, ਕੋਈ ਵੱਖਰਾ ਨਹੀਂ ਹੋ ਗਿਆ। ਜਾਂ ਮੂੰਜੀ ਖਰੀਦ ਲੈਣ ਜੇ ਧਰਨਾ ਚੁਕਵਾਉਣਾ ਨੇ, ਉਂਝ ਇਹਨਾਂ ਕੋਲ ਕੋਈ ਤਰੀਕਾ ਨਹੀਂ ਧਰਨਾ ਚੁਕਵਾਉਣ ਦਾ। ਆਪਣਾ ਲਾਠੀ ਚਾਰਜ ਦਾ ਆਰਡਰ ਲੈਣ, ਵਾਟਰ ਕੈਨਨ ਦਾ ਆਰਡਰ ਲੈਣ, ਧਰਨਾ ਨਹੀਂ ਇੱਥੋਂ ਚੁਕੀਂਦਾ ਤੇ ਲਾਠੀ ਚਾਰਜ ਕਰਕੇ ਵੇਖ ਲੈਣ, ਪੂਰਾ ਹਰਿਆਣਾ ਵੀ ਜਾਮ ਕਰਾ ਦਿਆਂਗੇ ਅਸੀਂ। ਕਿਰੇ ਐਵੇਂ ਨਹੀਂ ਲੱਗੇ ਫਿਰਦੇ, ਕਿਰੇ ਸੋਚਣ ਵੀ ਇੱਥੇ ਇੱਥੇ ਬੈਠੇ ਨੇ ਕਿਸਾਨ। ਆਹ ਸੰਧ ਵਾਲੇ ਕੱਲੀ ਸੰਧ ਦੀ ਮੂੰਜੀ ਵਿਕਾਣ ਲਈ ਨਹੀਂ, ਇਹ ਧਰਨਾ ਪੂਰੇ ਹਰਿਆਣੇ ਲਈ ਲਾ ਕੇ ਬੈਠੇ ਤੁਸੀਂ। ਮੈਂ ਪਹਿਲਾਂ ਵੀ ਗੱਲ ਕੀਤੀ ਏ। ਤੇ ਜਿਹੜਾ ਜਦੋਂ ਦੇਸ਼ ਆਜ਼ਾਦ ਕਰਾਇਆ ਸੀ, ਕਾਮਰੇਡ ਸਾਹਿਬ ਆਖਣ ਡਏ ਸਨ, ਕੋਈ ਕ੍ਰਾਂਤੀਕਾਰੀ ਸਾਰਾ ਦੇਸ਼ ਹੁੰਦਾ ਤੇ ਗੋਰੇ ਇੱਕ ਦਿਨ ਵੀ ਨਾ ਕੱਢਦੇ। ਕਈ ਆਖ ਦਿੰਦੇ ਨੇ ਇੱਥੇ ਥੋੜੇ ਕਿਸਾਨ ਬੈਠੇ ਨੇ, 100 ਬੈਠਾ, 200 ਬੈਠਾ। ਉਹ ਸਾਡੇ ਗੁਰੂ ਗੋਬਿੰਦ ਸਿੰਘ ਕਹਿੰਦਾ ਤੁਸੀਂ ਕੱਲਾ ਕੱਲਾ 1.25 ਲੱਖ ਦੇ ਬਰਾਬਰ ਹੋ। ਇੱਥੇ 10 ਰਹਿ ਜਾਣਗੇ ਤਾਂ ਵੀ ਲੜਾਈ ਲੜਾਂਗੇ। ਹਜੇ ਤੇ ਅਸੀਂ ਹਜ਼ਾਰਾਂ ਬੈਠੇ ਆ। ਇੱਥੋਂ ਦਾ ਇੰਸਪੈਕਟਰ, ਇੱਥੋਂ ਦਾ ਡੀਐਸਪੀ ਤੇ ਮੰਡੀ ਪ੍ਰਸ਼ਾਸਨ, ਜੇ ਇੱਥੋਂ ਧਰਨਾ ਚੁਕਵਾਉਣਾ ਸੂ ਤੇ ਮੂੰਜੀ ਖਰੀਦ ਲੈ ਸੰਧ ਦੀ ਮੰਡੀ ਦੀ, ਕਿਰੇ ਕਿਸੇ ਹੋਰ ਲਿਹਾਜ਼ ਚ ਹੋਣ ਗਿਆ। ਮੰਡੀਆਂ ਹੋਰ ਵੀ ਆਣੇ ਕਰਨਾਲ ਜ਼ਿਲ੍ਹੇ ਦੀਆਂ, ਮੂੰਜੀ ਵਿਕਦੀ ਵੀ ਪਈ ਏ। ਇੱਥੇ ਜ਼ਿਆਦਾ ਗੁੰਡਾਗਰਦੀ ਚੱਲੀ ਏ, ਪੂਰੀ ਮੰਡੀ ਭਰੀਚੀ ਪਈ ਏ ਤੇ ਦਾਣਾ ਮੂੰਜੀ ਨਹੀਂ ਵਿਕਦੀ ਪਈ। ਇੱਥੇ ਗੱਲ ਹੁੰਦੀ ਹੈ ਕਿ ਇਹਨਾਂ ਦਾ ਮੀਟਰ ਖੋਹ ਕੇ ਭੱਜਦੇ ਨੇ ਕਿਸਾਨ। ਇਹ ਧਾਰਾਂ ਲੈਣ ਨੂੰ ਕਦੀ ਇੱਕ ਦੁਕਾਨ ਤੇ ਜਾਂਦੇ ਨੇ ਜਾਂ ਦੂਜੀ ਤੇ ਜਾਂਦੇ ਨੇ। ਪਹਿਲਾ ਨੰਬਰ ਦੁਕਾਨ ਤੋਂ ਲੈ ਕੇ ਤੇ ਲਾਸਟ ਵਾਲੀ ਦੁਕਾਨ ਤੱਕ ਜਾਣਗੇ ਲਾਈਨ ਵਾਈਜ਼, ਕੋਈ ਇਹਨਾਂ ਦਾ ਮੀਟਰ ਖੋਹ ਕੇ ਨਹੀਂ ਭੱਜਦਾ। ਕੋਈ ਐਡਾ ਦੁਕਾਨ ਕਿਸਾਨ ਪਾਗਲ ਕੋਈ ਨਹੀਂ ਵੀ ਜੇ ਕਿਸੇ ਦੀ ਵਿਕਦੀ ਹੋਏਗੀ ਤੇ ਉੱਥੋਂ ਮੀਟਰ ਆਖੇਗਾ ਮੇਰੀ ਢੇਰੀ ਤੇ ਲਾਓ। ਜਿੰਨੇ ਕਿਸਾਨ ਇੱਥੇ ਬੈਠੇ ਨੇ, ਉਹਨਾਂ ਸਾਰਿਆਂ ਨੂੰ ਇੱਕ ਹੀ ਗੱਲ ਏ, ਜਿੰਨੀ ਮੂੰਜੀ ਪਈ ਏ ਸਾਡੀ ਸਾਰਿਆਂ ਦੀ ਏ। ਕਿਸਾਨ ਕੋਈ ਵੱਖੋ ਵੱਖ ਏ ਜਾਂ ਫਸਲ ਕੋਈ ਵੱਖੋ ਵੱਖ ਏ? ਜਿਹੜੀ ਪਹਿਲੇ ਨੰਬਰ ਦੁਕਾਨ ਤੋਂ ਲੈ ਕੇ ਤੇ ਸੰਧ ਦੀ ਲਾਸਟ ਮੰਡੀ ਤੱਕ ਜਿੰਨੀ ਮੂੰਜੀ ਪਈ ਏ, ਉਹ ਸਾਰੀ ਕਿਸਾਨਾਂ ਦੀ ਏ, ਭਾਵੇਂ ਇੱਥੇ ਕੋਈ ਧਰਨੇ 'ਚ ਬੈਠਾ, ਭਾਵੇਂ ਨਹੀਂ ਬੈਠਾ। ਜ਼ਰੂਰੀ ਨਹੀਂ ਕਿ ਸੰਧ ਦਾ ਸਾਰੇ ਕਿਸਾਨ ਇੱਥੇ ਧਰਨੇ 'ਚ ਹੋਣਗੇ ਤੇ ਤਾਂ ਹੀ ਮੂੰਜੀ ਵਿਕੇਗੀ। ਇਹ ਰੱਬ ਨੇ ਤੁਹਾਡੀ ਸਾਰਿਆਂ ਦੀ ਡਿਊਟੀ ਲਾਈ ਏ, ਤੁਹਾਡੀ ਸੇਵਾ ਲਾਈ ਏ। ਇਹਦਾ ਪਤਾ ਨਹੀਂ ਤੁਹਾਨੂੰ ਪੁੰਨ ਕਿੱਥੇ ਜਾ ਕੇ ਮਿਲਣਾ ਹੈ। ਇਹ ਕੱਲੀ ਇੱਥੋਂ ਮੂੰਜੀ ਵਿਕ ਕੇ ਕਿਤੇ ਗੋਦਾਮਾਂ 'ਚ ਜਾ ਕੇ ਸੱਟਣੀ ਨਹੀਂ, ਇਹ ਪੂਰੇ ਦੇਸ਼ ਦੇ ਲੋਕਾਂ ਦੇ ਮੂੰਹ ਦੇ ਵਿੱਚ ਪੈਣੀ ਏ। 17 ਮੌਚਰ ਵਾਲੀ ਮੂੰਜੀ ਡਿੱਗੀ ਵਢਾਓਗੇ ਤੇ ਟੋਟਾ ਹੀ ਆਏਗਾ ਚੌਲਾਂ ਦਾ, ਹੋਰ ਕੀ ਹੋਏਗਾ? 17 ਵਾਲੀ ਤੁਸੀਂ ਖਰੀਦ ਲੋਗੇ, 18 ਵਾਲੀ ਤੁਸੀਂ ਖਰੀਦ ਲੋਗੇ, ਸਾਫ਼ ਤੁਸੀਂ ਖਰੀਦ ਲੋਗੇ, ਜਿਹੜੀ ਟੋਟੇ ਵਾਲੀ ਉਹ ਕੌਣ ਖਰੀਦੇਗਾ ਬਈ? ਉਹ ਖਰੀਦਣ ਲਈ ਕਿੱਥੋਂ ਲਿਆਂਗੇ ਅਸੀਂ ਬੰਦੇ? ਆ ਜਿੰਨੇ ਏਜੰਸੀਆਂ, ਜਿੰਨਾ ਸੈਕਟਰੀ ਇਹ ਨਾਟਕ ਕਰਦਾ, ਇਹਨਾਂ ਨੇ ਅੱਜ ਵੀ ਸੈਲਰ ਵਾਲਿਆਂ ਦੀ ਮੀਟਿੰਗ ਚੱਲਦੀ ਪਈ ਏ, ਕੀ ਪਤਾ ਉਹਦਾ ਫੈਸਲਾ ਵੀ ਆਉਣ ਵਾਲਾ ਹੋਏ, ਪਰ ਅੱਜ ਇੱਕ ਵੀ ਪ੍ਰਸ਼ਾਸਨ ਦਾ ਅਧਿਕਾਰੀ ਸੈਲਰ ਵਾਲਿਆਂ ਦੇ ਸੰਪਰਕ 'ਚ ਨਹੀਂ। ਇਹ ਮਿਲੀ ਭਗਤ ਨਾਲ ਲੁੱਟ ਕਰਵਾਉਣ ਡਏ ਨੇ। ਲੱਖਾਂ ਰੁਪਈਆ ਦਾ ਇਹਨਾਂ ਨੇ ਫੰਡ ਖਾਧੇ ਨੇ ਸੈਲਰ ਵਾਲਿਆਂ ਤੋਂ। ਜਦੋਂ 1900 ਰੁਪਈਆ ਤੁਹਾਡੀ ਮੂੰਜੀ ਖਰੀਦਦੇ ਨੇ, ਉਦੋਂ ਇਹਨਾਂ ਦੀ ਹੜਤਾਲ ਟੁੱਟ ਜਾਂਦੀ ਹੈ।
ਤਗੜੇ ਹੋ ਕੇ ਬੈਠੇ ਰਹੋ। ਲੜਾਈ ਹੁਣ ਫਸਲ ਵੇਚਣ ਦੀ ਨਾ ਬਣਾ ਕੇ ਦਿਆ ਜੇ। ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਲੜਾਈ ਆਪਣੀ ਇੱਥੇ ਹੋਂਦ ਦੀ, ਲੜਾਈ ਆਪਣੀ ਅਣਖ ਦੀ ਤੇ ਫਸਲ ਤੇ ਨਾਲ ਆਈਏ। ਲੜਾਈ ਨਸਲ ਬਚਾਣ ਦੀ ਏ, ਫਸਲ ਤੇ ਬਚਾਣੀ ਏ ਬਚਾਣੀ ਏ। ਡਾਂਗਾਂ ਮਾਰਨ ਆਉਣਗੇ, ਤੁਹਾਨੂੰ ਇੱਥੋਂ ਆਖਣ ਡਏ ਆਂ, ਡਾਂਗਾਂ ਅੱਗੇ ਹੋ ਕੇ ਖਾਵਾਂਗੇ ਅਸੀਂ, ਲੁਕਣ ਵਾਲੇ ਕੋਈ ਨਹੀਂ। ਪਰਚਾ ਕਰਨਾ ਹੋਏਗਾ, 100 ਵਾਰੀ ਪਰਚਾ ਕਰ ਲੈਣ। ਜਿੱਦਣ ਕਰਨਾਲ ਮੂੰਜੀ ਲੈ ਕੇ ਗਿਆ ਸੀ, ਉਦਣ ਵੀ ਮੈਂ ਆਖ ਦਿੱਤਾ ਸੀ, ਮੈਂ ਕਿਹਾ ਮੂੰਜੀ ਮੈਂ ਆਪਣੀ ਵਢਾ ਕੇ ਲਿਆਇਆ ਵਾਂ, ਟਰੈਕਟਰ ਮੈਂ ਲਿਆਇਆ ਵਾਂ, ਡੀਸੀ ਦੇ ਤੇਰੇ ਦਫ਼ਤਰ ਦੇ ਅੰਦਰ ਵਾੜਾਂਗੇ, ਜਿਹੜਾ ਪਰਚਾ ਕਰਨਾ ਹੋਏਗਾ ਕਰ ਲਈਂ, ਤੇਰੇ ਪਰਚੇ ਤੋਂ ਡਰਦੇ ਕੋਈ ਨਹੀਂ ਅਸੀਂ। ਇਹਨਾਂ ਨੇ ਪਰਚੇ ਨਹੀਂ ਵੇਖੇ? ਪਹਿਲਾਂ ਵੀ ਇਹਨਾਂ ਪਰਚੇ ਦਰਜ ਕੀਤੇ ਨੇ। ਆਹ ਛੱਤਰਪਾਲ ਵੀ ਗਿਆ ਸਨ, ਸੰਧ ਅਸੀਂ ਨਹੀਂ ਸਨ, ਪਿਛਲੀ ਵਾਰੀ ਧਰਨਾ ਲਾਇਆ ਸੀ। ਪਰਚੇ ਦਰਜ ਕਰਕੇ ਮੇਰੇ ਕੋਲ ਬੰਦੇ ਘੱਲਣ ਲੱਗ ਗਏ, ਪਰਚੇ ਦਰਜ ਹੋ ਗਏ ਨੇ। ਮੈਂ ਕਿਹਾ ਮੇਰੇ ਵੱਲੋਂ 50 ਹੋਰ ਇਹਨੂੰ ਆਖ ਪਰਚੇ ਦਰਜ ਕਰ ਲੈ, ਮੈਨੂੰ ਤੇਰੇ ਪਰਚਿਆਂ ਦੀ ਪਰਵਾਹ ਕੋਈ ਨਹੀਂ। ਫਸਲ ਵਿਕਾਣ ਲਈ ਬੈਠੇ ਆਂ ਤੇ ਫਸਲ ਵਿਕਾ ਕੇ ਜਾਵਾਂਗੇ। ਤੇ ਜਿੰਨੇ ਭਰਾ ਖਲੋਤੇ ਇੱਥੋਂ, ਇੱਕ ਦੂਜੇ ਨਾਲ ਸਾਰੇ ਆਪਾਂ ਜੁੜੇ ਆਂ। ਘਰ ਫੋਨ ਕਰਕੇ ਜਿਹੜੇ ਹੋਰ ਵੀ ਭਰਾ ਉੱਥੇ ਨੇ, ਉਹਨਾਂ ਨੂੰ ਵੀ ਫੋਨ ਕਰਕੇ ਧਰਨੇ ਸੱਦੋ। ਜਿਹੜੀ ਚੀਜ਼ ਦੀ ਵਿਵਸਥਾ ਦੀ ਲੋੜ ਹੋਏਗੀ, ਉਹ ਆਪਾਂ ਸਾਰੇ ਰਲ ਮਿਲ ਕੇ ਕਰਾਵਾਂਗੇ। ਕਿਸੇ ਧਰਨੇ ਤੋਂ ਨਹੀਂ ਉੱਠ ਕੇ ਜਾਣਾ। ਕੋਈ ਤੁਹਾਨੂੰ ਇਹ ਲਾਲਚ ਦੇਣਗੇ ਕਿਸੇ ਇੱਕ ਕਿਸਾਨ ਨੂੰ, ਇੱਧਰ ਆ ਕੇ ਢੇਰੀ ਵੇਚ ਲਓ। ਤੁਸੀਂ ਆਖੋ ਸਾਰੀ ਮੂੰਜੀ ਸਾਡੀ ਏ। ਆਹ ਸਾਰੀਆਂ ਟਰਾਲੀਆਂ ਜਿਨ੍ਹਾਂ ਭਰਾਵਾਂ ਨੇ ਖਿਲਾਰੀਆਂ ਨੇ, ਇਹ ਮਾਵਾਂ ਦੇ ਪੁੱਤਰ ਕੋਈ ਨਹੀਂ? ਇਹਨਾਂ ਦੀ ਮੂੰਜੀ ਕੋਈ ਨਹੀਂ ਜਿਨ੍ਹਾਂ ਦੀ ਟਰਾਲੀਆਂ ਤੁਹਾਡੀ ਖਿਲਾਰੀ ਇਹਨਾਂ? ਸਾਰੀ ਮੂੰਜੀ ਸਾਡੀ ਏ ਤੇ ਸਾਰੀ ਵਿਕਾਵਾਂਗੇ ਤੇ ਹਿੱਕ ਦੇ ਜ਼ੋਰ ਨਾਲ ਵਿਕਾਵਾਂਗੇ, ਇਹਨਾਂ ਦੀ ਧੌਣ ਤੇ ਗੋਡਾ ਧਰ ਕੇ ਵਿਕਾਵਾਂਗੇ, ਜਿਹੜਾ ਜ਼ੋਰ ਹੈ ਇਹਨਾਂ ਕੋਲ ਲਾ ਲਓ ਲੱਗਦਾ। ਘੰਟੇ ਕੁ ਬਾਅਦ ਆ ਜਾਂਦਾ ਇੱਥੇ ਇੱਕ ਇੰਸਪੈਕਟਰ, ਇੱਕ ਆਹ ਸੈਕਟਰੀ ਨੂੰ ਘੱਲ ਦਿੰਦੇ ਨੇ, ਹੱਥ ਇਹਦੇ ਕੰਬਣ ਡਏ ਨੇ, ਗੱਲ ਇਹਦੇ ਮੂੰਹ ਚੋਂ ਨਹੀਂ ਨਿਕਲਦੀ, ਇਹ ਵਿਕਾਏਗਾ ਮੂੰਜੀ।
ਸਾਰਾ ਕੰਬਣ ਲੱਗ ਰਿਹਾ ਥਾ।
ਇਹ ਜਿਹੜਾ ਕੰਮ ਏ, ਇਹ ਚੀਫ ਸੈਕਟਰੀ ਲੈਵਲ ਦਾ ਕੰਮ ਏ। ਅਸੀਂ ਕਿ ਪਹਿਲਾਂ ਸਾਰਾ ਅਸੀਂ ਲੋਕ ਜਾਂ ਪ੍ਰਸ਼ਾਸਨ 'ਚ ਰਹਿੰਦੇ, ਸਾਨੂੰ ਪਤਾ ਨਹੀਂ। ਆਹ ਸੈਕਟਰੀ ਨੇ ਮੂੰਜੀ ਵਿਕਾਣੀ ਏ? ਚੁੱਕਦੇ ਨੇ ਮੌਇਸਚਰ ਮੀਟਰ ਜਾਂ ਤਿੰਨ ਖਰੀਦ ਵਾਲੀਆਂ ਏਜੰਸੀਆਂ ਲੱਗ ਗਈਆਂ ਨੇ। ਤੁਸੀਂ ਪੂਰੀ ਮੰਡੀ 'ਚ, ਮੈਂ ਵਾਅਦਾ ਕਰਨਾ, ਪੂਰੀ ਮੰਡੀ 'ਚ ਟੁਰ ਜਾਓ, ਜੇ ਇਹਨਾਂ 10 ਵੀ ਢੇਰੀਆਂ ਖਰੀਦੀਆਂ ਤੇ ਮੈਨੂੰ ਨੀਵੇਂ ਥਾਂ ਬਹਾ ਲਿਆ ਜੇ। ਨਾਟਕ ਇਹਨਾਂ ਦਾ ਹੋਰ ਕੁਛ ਨਹੀਂ, ਖਰੀਦਦੇ ਨਹੀਂ ਦਾਣਾ ਵੀ। ਜਿੰਨੇ ਮੰਡੀ 'ਚ ਵੀ ਕਿਸਾਨ ਨੇ, ਸਾਰੇ ਇੱਥੇ ਆਓ, ਸਾਰੇ ਜਿੰਨਾ ਚਿਰ ਵਿਕਦੀ ਨਹੀਂ, 36 ਬਰਾਦਰੀ ਦੇ ਕਿਸਾਨ ਰਲ ਮਿਲ ਕੇ ਲੜਾਈ ਨੂੰ ਲੜੋ। ਅਸੀਂ ਤੁਹਾਡੇ ਨਾਲ ਸਾਰੇ ਇੱਥੇ ਬੈਠੇ ਆਂ। ਲੋੜ ਪੈਗੀ ਜਿੱਥੋਂ ਵੀ, ਪਹਿਲਾਂ ਛੱਤਰਪਾਲ ਨੇ ਗੱਲ ਕੀਤੀ ਸੀ, ਅੰਬਾਲਿਓਂ, ਹਿਸਾਰੋਂ, ਜਿੰਨੇ ਸਾਡੇ ਸੰਗਠਨ ਨੇ, ਜਿੰਨੀ ਲੋੜ ਪੈਗੀ ਸਾਰੇ ਇੱਥੇ ਸੰਧ ਆਵਾਂਗੇ। ਇਹ ਸੰਧ ਨੂੰ ਹੀ ਦਿੱਲੀ ਬਣਾਵਾਂਗੇ, ਜੇ ਜ਼ਰੂਰਤ ਪਏਗੀ ਮੂੰਜੀ ਵਿਕਾ ਕੇ ਉੱਠਾਂਗੇ। ਜੈ ਕਿਸਾਨ, ਜੈ ਜਵਾਨ।